ਠੀਕ ਠਾਕ ਹੋਵੋਗੇ, ਮਹਾਰਾਜ ਚੜ੍ਹਦੀ ਕਲਾ ਰੱਖੇ। ਆਓ ਆਪਾਂ ਅੱਜ ਕਰਦੇ ਹਾਂ ਗੱਲਬਾਤ ਵੀ ਜਿਹੜੇ ਬੰਦੇ ਅੱਜ, ਜਿਵੇਂ ਤੁਸੀਂ ਲੈ ਲਓ ਸੋਨੂੰ ਸੀਤੋ ਵਾਲੀਆ ਲੈ ਲਓ, ਪ੍ਰਧਾਨ ਮੰਤਰੀ ਲੈ ਲਓ, ਧਮਕ ਬੇਸ ਵਾਲਾ ਲੈ ਲਓ, ਪ੍ਰਧਾਨ ਮੰਤਰੀ ਬਾਜੇ ਵਾਲਾ ਲੈ ਲਓ, ਇਸ ਤਰ੍ਹਾਂ ਕਰਕੇ ਬੰਦੇ ਦੀ ਗੱਲਬਾਤ ਕਰਦੇ ਹਾਂ ਅੰਮਾ ਵੀ ਜਿਹੜੇ ਸਿੱਧੇ ਸਾਦੇ ਬੰਦੇ ਨੇ ਉਹਨਾਂ ਦੀ ਆਪਾਂ ਗੱਲਬਾਤ ਕਰਦੇ ਹਾਂ। ਵੀ ਪਹਿਲੋਂ ਇਹ ਜਿਹੜਾ ਪ੍ਰਧਾਨ ਮੰਤਰੀ ਸੀ, ਮੁੱਖ ਮੰਤਰੀ ਧਰਮ ਬੇਸ ਵਾਲਾ ਜਿਹੜਾ ਮੁੰਡਾ ਜਿਹਨੂੰ ਹੁਣ ਪੁਲਿਸ ਨੇ ਕੁੱਟਿਆ, ਇਹਦੀ ਜਦੋਂ ਵੀਡੀਓ ਵਾਇਰਲ ਹੋਈ ਹੈ ਤੇ ਇੱਕ ਪਤਾ ਲੱਗਾ ਵੀ ਇਸ ਮੁੰਡੇ ਦੇ ਨਾਂ ਤੇ ਵੀ ਬਹੁਤ ਜ਼ਿਆਦੀਆਂ ਵੀਡੀਓ ਚੱਲਣਗੀਆਂ ਜਾਂ ਚੰਗੇ ਚੈਨਲ ਚੱਲਣਗੇ। ਤਾਂ ਉਹ ਕੁੜੀ ਇੱਕ ਕਲਾਕਾਰ ਸੀ, ਉਹ ਕੁੜੀ ਕਲਾਕਾਰ ਲੈ ਗਈ ਇਹਨੂੰ ਆ ਕੇ। ਉਹਨਾਂ ਦਾ ਕੁਛ ਨਾਂ ਸੀ, ਮੈਨੂੰ ਭੁੱਲਿਆ ਪਿਆ ਕੁੜੀ ਦਾ ਕੀ ਨਾਂ ਸੀ। ਚਲੋ ਉਹ ਲਗਾਏ, ਉਹਨਾਂ ਨੇ ਲਿਜਾ ਕੇ ਤੇ ਉਹਨੂੰ ਚੰਗਾ ਵਰਤਿਆ ਵਿਚਾਰੇ ਨੂੰ। ਸਿੱਧਾ ਸਾਦਾ ਬੰਦਾ ਸੀ, ਇਹਨਾਂ ਕਿਹਾ ਵੀ ਘਰ ਪਵਾ ਦਿਆਂਗੇ, ਘਰ ਮਾੜਾ ਚੰਗਾ ਜਿਹੜਾ ਕੋਈ ਉਹਨਾਂ ਨੂੰ ਉਹਨਾਂ ਨੇ ਪਵਾਇਆ, ਕਿਉਂਕਿ ਉਹ ਇਸ ਧਮਕ ਬੇਸ ਵਾਲੇ ਦੇ ਨਾਂ ਤੇ ਪੂਰੀ ਉਹਨਾਂ ਦੇ ਗੁੱਡੀ ਚਮਕੀ, ਪੂਰੀ ਗੁੱਡੀ ਚਮਕੀ ਉਹਨਾਂ ਦੀ, ਕਿਉਂਕਿ ਨਾਂ ਸੀ ਇਹਦਾ, ਕਿਉਂਕਿ ਇਹ ਲੋਕਾਂ ਨੂੰ ਹਸਾਉਂਦੇ ਸੀ, ਇਹ ਥੋੜ੍ਹੇ ਜਿਹੇ ਤੋਤਲੇ ਸੀ, ਤੋਤਲੇ ਕਰਕੇ ਤੇ ਹਸਾਉਂਦੇ ਸੀ, ਤਾਂ ਉਹਨਾਂ ਨੇ ਚੰਗਾ ਪੰਡਾਂ ਰੁਪਈਆ ਇਕੱਠਾ ਕੀਤਾ ਨੇ, ਬਹੁਤ ਰੁਪਈਏ ਇਕੱਠੇ ਕੀਤੇ। ਰੁਪਈਏ ਇਕੱਠੇ ਕਰਕੇ ਤੇ ਉਹਨੂੰ ਗਰੀਬ ਨੂੰ ਐਂ ਮਾਰਿਆ ਕੱਢ ਕੇ, ਜਿਵੇਂ ਦੁੱਧ ਚੋਂ ਮੱਖੀ ਕੱਢ ਕੇ ਬਾਹਰ ਮਾਰੀ। ਤਾਂ ਉਹ ਫੇਰ ਵਿਚਾਰਾ ਆ ਕੇ ਕੁਆੜੀਆ ਬਣ ਗਿਆ, ਕੁਆੜ ਇਕੱਠਾ ਕਰਨ ਲੱਗ ਪਿਆ। ਫੇਰ ਉਹ ਕਿਤੇ ਗੁਰਦੁਆਰੇ ਵਿਚਾਰਾ ਗਿਆ ਚਲਾ, ਫੇਰ ਕਿਤੇ ਹੁਣ ਘਰੇ ਸੀ, ਚਲੋ ਕੋਈ ਆਂਢ ਗੁਆਂਢ ਲੜਾਈ ਹੁੰਦੀ ਤਾਂ ਪੁਲਿਸ ਨੇ ਉਹਨੂੰ ਇੰਨਾ ਕੁੱਟਿਆ ਜ਼ਿਆਦਾ, ਫੜ ਕੇ ਜੁੰਡਿਆਂ ਤੋਂ, ਕੋਈ ਕਹਿਣ ਵਾਲੀ ਗੱਲ ਨਹੀਂ। ਤਾਂ ਉਹ ਜਿਨ੍ਹਾਂ ਨੇ ਇਹਦੀ ਕਮਾਈ ਖਾਧੀ, ਉਹ ਕੁੜੀ ਨੇ, ਉਹਨਾਂ ਦੀ ਇੱਕ ਵੀ ਵੀਡੀਓ ਨਹੀਂ ਆਈ, ਇੱਕ ਵੀ ਉਹਨਾਂ ਦਾ ਲਫ਼ਜ਼ ਨਹੀਂ ਆਇਆ। ਸੋਨੀ ਮਾਨ ਵੱਜਦੀ, ਸੋਨੀ ਮਾਨ ਮੈਨੂੰ ਚੇਤਾ ਆ ਗਿਆ, ਸੋਨੀ ਮਾਨ ਦਾ ਇੱਕ ਵੀ ਬਿਆਨ ਨਹੀਂ ਇਹਦੇ ਹੱਕ 'ਚ ਆਇਆ ਵੀ ਸਾਡੇ ਘਰੇ ਰਿਹਾ, ਸਾਡੇ ਕੋਲ ਰਿਹਾ, ਚਾਹੇ ਮਾੜਾ ਸੀ ਚਾਹੇ ਚੰਗਾ ਸੀ। ਜੇ ਚੰਗਾ ਸੀ ਤੇ ਉਹਨੂੰ ਘਰੇ ਰੱਖਿਆ ਨਾ, ਜੇ ਮਾੜਾ ਹੁੰਦਾ ਤੇ ਘਰੇ ਰੱਖਣ ਦੀ ਕੀ ਲੋੜ ਸੀ? ਆਪਦਾ ਨਾਂ ਚਮਕਾ ਕੇ ਆਪਦੇ ਚੈਨਲ ਚਲਾ ਕੇ। ਇਸ ਬੰਦੇ ਦਾ ਇੱਕ ਵੀ ਉਹਨਾਂ ਨੇ ਚੈਨਲ ਨਹੀਂ ਬਣਾਇਆ, ਆਪਦੇ ਨਾਂ ਦੇ ਚੈਨਲ ਬਣਾ ਕੇ ਕਮਾਈਆਂ ਕਰਕੇ ਪੂਰਾ ਆਪਦਾ ਨਾਂ ਚਮਕਾ ਕੇ ਉਹ ਸੋਨੀ ਮਾਨ ਨੇ ਇਹਨੂੰ ਐਂ ਮਾਰਿਆ, ਦੁੱਧ ਚੋਂ ਮੱਖੀ ਕੱਢੀ ਦੀ।
ਅਸੀਂ ਉਦੋਂ ਇਹ ਗੱਲ ਕਹੀ ਸੀ, ਮੈਂ ਉਦੋਂ ਇਹ ਆਖਿਆ ਸੀ, ਮੈਂ ਕਿਹਾ ਵੀ ਇਹਨੂੰ ਵਰਤ ਕੇ ਛੱਡ ਦੇਣਾ ਇਹਨਾਂ ਨੇ। ਕਿਉਂ? ਇੱਕ ਤਾਂ ਹੈ ਵਿਚਾਰਾ ਛੋਟੀ ਜਾਤ ਦਾ, ਇੱਕ ਹੈ ਗਰੀਬ ਏ, ਤੇ ਗਰੀਬ ਬੰਦਾ ਪੰਜ ਕਿਲੋ ਖੰਡ ਮਿਲ ਜੇ ਤੇ ਵਿਚਾਰਾ ਉਹਨੇ 'ਚ ਹੀ ਖੁਸ਼ ਹੋ ਜਾਂਦਾ। ਪਰ ਇਹ ਸ਼ਰਮ ਤਾਂ ਸਾਨੂੰ ਆਪ ਨੂੰ ਹੋਣੀ ਚਾਹੀਦੀ ਵਰਤਣ ਵਾਲਿਆਂ ਨੂੰ, ਵੀ ਜਿਨ੍ਹਾਂ ਨੇ ਅਸੀਂ ਇਹਨੂੰ ਵਰਤਿਆ ਤੇ ਵਰਤ ਕੇ ਅੱਜ ਉਹਨੂੰ ਵਿਚਾਰੇ ਨੂੰ ਬਿਲਕੁਲ ਕੱਖਾਂ ਤੋਂ ਹੌਲਾ ਕਰਤਾ। ਫਿਰ ਉਹਦੇ ਕੋਲੋਂ ਸਿੱਧੂ ਮੂਸੇਵਾਲੇ ਦੇ ਬਰਾਬਰ ਬਰਖਲਾਫ ਕੰਪੀਟੀਸ਼ਨ ਹੀ ਕਰਾਉਂਦੇ ਰਹੇ ਨੇ। ਤੁਸੀਂ ਵੇਖਿਆ ਹੀ ਇਹ ਕਿੰਨਾ ਜ਼ਿਆਦਾ ਹੈ ਸੋਨੀ ਮਾਨ ਸਿੱਧੂ ਮੂਸੇਵਾਲੇ ਦੇ ਆ ਕਿੰਨੇ ਜਿਵੇਂ ਇੱਕ ਦੂਜੇ ਨੂੰ ਚੁਬਕਾ ਲਾ ਕੇ ਗਾਣੇ ਗੂਣੇ ਤੇ ਉਹ ਕਰਾਉਂਦੇ ਰਹੇ ਨੇ। ਤੇ ਅੱਜ ਉਹ ਘਰੇ ਧੱਕੇ ਖਾਂਦਾ ਫਿਰਦਾ, ਨਹੀਂ ਤਾਂ ਉਦਣ ਹੋ ਸਕਦਾ ਹੈ ਉਹ ਕਿਸੇ ਤਰੀਕੇ ਕਿਸੇ ਚੰਗੇ ਆਪਦੇ ਲੱਗਦਾ ਤੇ ਆਪਦੇ ਵਿਚਾਰਾ ਟਿਕਾਣੇ ਲੱਗ ਜਾਂਦਾ। ਤੇ ਅੱਜ ਉਹਦੀ ਪੁਲਿਸ ਨੇ ਉਹ ਹਾਲਾਤ ਕੀਤਾ ਗਰੀਬ ਦਾ, ਜਿਹੜਾ ਬੰਦਾ ਉਹਦੀ ਵੀਡੀਓ ਵੇਖਦਾ ਨਾ, ਉਹ ਮੇਰਾ ਖਿਆਲ ਅੱਖਾਂ 'ਚੋਂ ਉਹਦੇ ਗਲੇਡੂ ਆ ਜਾਂਦੇ ਨੇ। ਉਹ ਜਦੋਂ ਕਟੀਂਦਾ ਨਾ ਤੇ ਉਹ ਜਾਣ ਦਿਓ ਬਾਬਾ, ਬਸ ਕਰੋ ਬਾਬਾ, ਜਾਣ ਦਿਓ ਬਾਬਾ, ਪਰ ਉਹ ਬੰਦਿਆਂ ਨੂੰ ਕੋਈ ਸ਼ਰਮ ਕੋਈ ਕਿਰਕਤ ਨਹੀਂ ਆਈ। ਜੁੰਡੇ ਫੜ ਕੇ ਹੱਥਾਂ ਤੋਂ ਤੇ ਦੂਜਾ ਸਿਆਣਾ ਬਿਆਣਾ ਬੱਗੀ ਦਾੜ੍ਹੀ ਮੂੰਹ ਤੇ ਤੇ ਡਾਂਗਾ ਹੀ ਮਾਰਦਾ ਜਿਵੇਂ ਡੰਗਰ ਨੂੰ ਮਾਰੀ ਦੀ। ਤੇ ਅਜੇ ਉਹ ਝੂਠ ਬੋਲਦਾ ਪਿਆ ਸੀ ਵੀ ਠੁੱਡਾ ਲੈ ਕੇ ਗੱਡੀ ਦੇ ਨਾਲ ਅੜ ਕੇ ਡਿੱਗ ਪਿਆ ਤੇ ਮੈਂ ਤਾਂ ਉਹਨੂੰ ਚੁੱਕਣ ਲੱਗਾ ਥਾ ਵਾਲਾਂ ਤੋਂ ਫੜ ਕੇ, ਜੁੰਡਿਆਂ ਤੋਂ ਫੜ ਕੇ ਖਿੱਚੀ ਫਿਰਦਾ। ਚਲੋ ਉਹ ਤਾਂ ਵੀਡੀਓ ਤੁਸੀਂ ਵੇਖ ਲਈ। ਉਹ ਸੋਨੀ ਮਾਨ ਦਾ ਜਿਹੜੀ ਇਸ ਬੰਦੇ ਤੋਂ ਲੱਖਾਂ ਰੁਪਈਆ ਇਕੱਠਾ ਕਰ ਗਈ, ਕਰੋੜਾਂ ਰੁਪਈਆ ਇਕੱਠਾ ਕਰ ਗਈ, ਇੱਕ ਵੀ ਬਿਆਨ ਨਹੀਂ ਆਇਆ। ਤੇ ਜਿਹੜਾ ਬੰਦਾ ਇੰਨਾ ਗੁਰੂ ਰਾਮਦਾਸ ਨੂੰ ਪਿਆਰ ਕਰਦਾ ਨਾ, ਤੇ ਗੁਰੂ ਰਾਮਦਾਸ ਦਾ ਅਰਦਾਸ ਕਰਦਾ ਤੇ ਪਾਠ ਕਰਦਾ, ਤੇ ਜਿਹੜਾ ਇਹ ਜਿਹੇ ਬੰਦੇ ਨਾਲ ਧੱਕਾ ਕਰੇਗਾ ਨਾ, ਉਹਦਾ ਤਲਾ ਮੂਲਾ ਪੱਟਿਆ ਜਾਏਗਾ। ਇਹ ਤੁਸੀਂ ਸੋਚ ਲਿਆ ਜੀ, ਠੀਕ ਹੈ। ਤੇ ਸਾਡੀ ਪੰਜਾਬ ਦੀ ਪੁਲਿਸ ਤੁਰ ਕਿਹੜੇ ਪਾਸੇ ਨੂੰ ਪਈ, ਤੁਸੀਂ ਇਹ ਦੇਖ ਲਓ ਬਈ ਉਹਦੇ ਤੇ ਕੇਸ ਸੀ, ਉਹ ਪਿੰਡ 'ਚ ਕੋਈ ਗਲਤ ਕੰਮ ਕਰਦਾ ਤੇ ਉਹਨੂੰ ਲਿਆ ਕੇ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ। ਇਹ ਥੋੜ੍ਹੀ ਤੁਸੀਂ ਲਿਜਾ ਉਹਨੂੰ ਪਿੰਡ 'ਚ ਕੁੱਟਣ ਡਹਿ ਪਵੋਗੇ ਗਰੀਬ ਨੂੰ। ਇਹ ਇਹ ਨਹੀਂ, ਇਹ ਕੋਈ ਕੋਈ ਕੋਰਸ ਆ ਵੀ ਇਹਨੂੰ ਪਿੰਡ ਦੇ ਵਿੱਚ ਕੁੱਟੋ, ਇਹ ਕੋਈ ਟ੍ਰੇਨਿੰਗ ਆ ਪੁਲਿਸ ਵਾਲਿਆਂ ਦੀ ਪਿੰਡ ਦੇ ਵਿੱਚ ਇਹਨੂੰ ਕੁੱਟੋ। ਲੋਕ ਕਿਉਂ ਬਾਹਰ ਨੂੰ ਭੱਜਦੇ ਪਏ ਨੇ, ਮੁੰਡੇ ਕਿਉਂ ਗੈਂਗਸਟਰ ਬਣਦੇ ਪਏ ਨੇ? ਇੱਥੋਂ ਹੀ ਬਣਦੇ ਪਏ ਨੇ। ਹੋਰ ਕੋਈ ਗੈਂਗਸਟਰ ਬਣਨ ਨੂੰ ਕਿਸੇ ਦਾ ਜੀ ਨਹੀਂ ਕਰਦਾ, ਘਰ ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਗਾਂਹ ਕਿਤੇ ਜਿਹੜੇ ਗੈਂਗਸਟਰ ਬਣੇ ਨੇ ਉਹ ਕਿਤੇ ਸੁੱਖ ਦੀ ਨੀਂਦਰ ਨਹੀਂ ਸੁੱਤੇ ਪਏ। ਝੱਲਾਂ ਬੂਟਿਆਂ 'ਚ ਖੋਣੀ ਕਿੱਥੇ ਰਹਿੰਦੇ ਨੇ ਕਿੱਥੇ ਨਹੀਂ ਰਹਿੰਦੇ, ਉਹਨਾਂ ਨੂੰ ਖਾ ਖੀਰ ਨੂੰ ਪਤਾ ਵੀ ਸਾਨੂੰ ਗੋਲੀ ਵੱਜਣੀ। ਪਰ ਜਦੋਂ ਇਹ ਜਿਹੀਆਂ ਕਰਤੂਤਾਂ ਸਾਡੇ ਪੰਜਾਬ ਦੇ ਵਿੱਚ ਹੁੰਦੀਆਂ ਪਈਆਂ ਨੇ, ਹੁਣ ਪ੍ਰਧਾਨ ਮੰਤਰੀ ਬਾਜੇ ਕੋਲ ਲੈ ਲਓ, ਸਿੱਧਾ ਸਾਦਾ ਬੰਦਾ ਉਹ ਪ੍ਰਧਾਨ ਮੰਤਰੀ, ਸਿੱਧਾ ਸਾਦਾ ਬੰਦਾ, ਤੇ ਉਹਦੇ ਗਰੀਬ ਤੇ ਐਨ ਐਸ ਏ ਲਾਤੀ, ਐਨ ਐਸ ਏ ਲਾ ਕੇ ਚੁੱਕ ਕੇ ਤੇ ਉਹ ਮਾਰਿਆ। ਉਹ ਯਾਰ ਇਹੋ ਜਿਹੇ ਭਲੇ ਮਾਨਸ ਬੰਦਿਆਂ ਤੇ ਸਿੱਧੇ ਸਾਦੇ ਬੰਦਿਆਂ ਤੇ ਐਨ ਐਸ ਏ ਲੱਗਣਗੀਆਂ।
ਇਹ ਆ ਜਿਹੜੀ ਆਮ ਸਰਕਾਰ ਸੀ ਪੰਜਾਬ ਦੀ। ਕੱਲ ਦਾਣਾ ਮੰਡੀ ਦੇ ਵਿੱਚ ਪੁਲਿਸ ਨੇ ਕਿਸਾਨ ਇੰਨੇ ਕੁੱਟੇ ਨੇ ਵੀ ਜਿਹੜਾ ਰਹਿ ਰੱਬ ਦਾ ਨਾਂ। ਦੱਸੋ, ਕੁੱਟ ਖਾਣ ਵਾਲੇ ਕੌਣ? ਕਿਸਾਨ। ਕੁੱਟਣ ਵਾਲੇ ਕੌਣ? ਕਿਸਾਨਾਂ ਦੇ ਮੁੰਡੇ। ਇਸ ਇਹ ਸਰਕਾਰ ਏ, ਆਹ ਸਰਕਾਰ ਸੀ, ਆਹ ਬਦਲਾਅ ਸੀ ਜਿਹੜਾ ਆ ਗਿਆ। ਬਦਲਾਅ ਇਹੋ ਜਿਹਾ ਬਦਲਾਅ ਅਸੀਂ ਨਹੀਂ ਅੱਜ ਤੱਕ ਵੇਖਿਆ। ਜਿਹੜਾ ਬਦਲਾਅ ਆਇਆ ਨਾ, ਇਹ ਜਿਹਾ ਬਦਲਾਅ ਆਪਾਂ ਨਹੀਂ ਅੱਜ ਤੱਕ ਵੇਖਿਆ। ਬੜੀਆਂ ਸਰਕਾਰਾਂ ਆਈਆਂ, ਚੁਰਾਸੀ ਦੇ ਵਿੱਚ ਵੀ ਦੌਰ ਚੱਲਿਆ, ਸਾਰਾ ਕੁਝ ਚੱਲਿਆ, ਪਰ ਇਹ ਜੀ ਇਹ ਜਿਹੇ ਬਦਲਾਅ ਅਸੀਂ ਨਹੀਂ ਵੇਖੇ ਕਦੇ ਵੀ ਜਿਹੜੇ ਆ ਹੁਣ ਬਦਲਾਅ ਆਏ ਨੇ। ਕਮਾਲ ਹੋ ਗਈ ਬਦਲਾਅ ਵਾਲੀ ਬਈ। ਪਰ ਇਹ ਲੋਕਾਂ ਨੂੰ ਲੋਕਾਂ ਨੂੰ ਨਸੀਹਤ ਮਿਲ ਗਈ, ਨੱਬੇ ਬਾਨਵੇਂ ਐਮ ਐਲ ਏ ਜਿਤਾ ਕੇ ਤੇ ਲੋਕਾਂ ਦਾ ਦਿਮਾਗ ਹੈ ਟਿਕਾਣੇ ਆ ਗਿਆ, ਅਕਲ ਆ ਗਈ ਲੋਕਾਂ ਨੂੰ। ਜਿਹੜੇ ਕੱਲ੍ਹ ਹੁਣ ਕਿਸਾਨ ਕੁੱਟੇ ਨੇ ਦਾਣਾ ਮੰਡੀ ਦੇ ਵਿੱਚ ਪੁਲਿਸ ਨੇ, ਜੋ ਉੱਤੋਂ ਆਰਡਰ ਮਿਲਿਆ ਤੇ ਕੁੱਟੇ ਨੇ ਨਾ, ਤੇ ਲੋਕਾਂ ਦੇ ਵੀ ਗਾਂਹ ਦੀ ਸਰਕਾਰ ਨਹੀਂ ਬਣਨੀ। ਯਾਰ ਗਾਂਹ ਦੀ ਸਰਕਾਰ ਬਣੇ ਨਾ ਬਣੇ, ਸੁਖਬੀਰ ਬਾਦਲ ਦੀ ਨਹੀਂ ਬਣੀ ਤੋਂ ਭੁੱਖਾ ਮਰਦਾ ਫਿਰਦਾ, ਇਹਦੀ ਨਾ ਬਣੇਗੀ, ਇਹ ਨੰਗ ਬਲੰਗ ਹੈਗਾ ਸੀ ਕੀ ਆ ਕਿ ਜ਼ਮੀਨ ਬਣਾ ਜਾਏਗਾ, ਕਰੋੜਾਂ ਰੁਪਈਆ ਦੀ ਬਣਾ ਜਾਏਗਾ, ਇਹਨੂੰ ਕੀ ਬਾਹਰ ਦੇ ਦੇਸ਼ ਚਲਾ ਜਾਏਗਾ, ਇਹਦੀ ਸਿਹਤ ਤੇ ਕੀ ਅਸਰ ਹੈ? ਇੱਕ ਬੁੜੀ ਅੱਗੇ ਛੱਡ ਦਿੱਤੀ, ਤਿੰਨ ਜਵਾਕ, ਇੱਕ ਹੋਰ ਵਿਆਹ ਲਿਆ, ਵਿਆਹ ਕਰਾ ਲਿਆ, ਇਹਨੂੰ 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 ਕੀ ਤੰਗੀ ਯਾਰ, ਕੀ ਇਹ ਭੁੱਖਾ ਮਰੇਗਾ? ਪਰ ਬੇੜਾ ਗਰਕ ਤਾਂ ਪੰਜਾਬ ਦਾ ਕਰੀ ਜਾਂਦੇ ਨੇ। ਨੌਜਵਾਨ ਮੁੰਡੇ ਪੁਲਿਸ ਕੁੱਟੀ ਜਾਂਦੀ, ਜੇ ਚਿੱਟੇ ਵਾਲੇ ਉਹ ਇਹਨਾਂ ਨੂੰ ਫੜੀਂਦੇ ਨਹੀਂ, ਗੈਂਗਸਟਰ ਜੇ ਕਿਤੇ ਇੱਕ ਵੀ ਇਹਨਾਂ ਨੂੰ ਦਾਬਾ ਮਾਰ ਦੇਵੇ ਤੇ ਮੂਤਰਦੇ ਫਿਰਦੇ ਨੇ। ਆ ਪਿੱਛੇ ਉਦੋਂ ਜਿਹੜੀ ਇੱਕ ਲੰਡੇ ਨੇ ਉਹ ਕੋਈ ਵੀਡੀਓ ਜੀ ਆਈ ਸੀ ਤੇ ਉਹ ਵਿੱਚ ਵਿੱਚ ਐਸ ਐਚ ਓ ਅੱਗੋਂ ਕਰੀ ਜਾਂਦਾ ਸੀ ਉਹਨੂੰ ਲੰਡੇ ਨੂੰ, ਵਿੱਚ ਵਿੱਚ ਹੀ ਕਰੀ ਜਾਂਦਾ ਸੀ। ਇਹਨਾਂ ਨੂੰ ਪਤਾ ਸੀ ਵੀ ਇਹਨਾਂ ਨਾਲ ਪੰਗਾ ਲਾ ਕੇ ਤੇ ਸਾਡਾ ਨੁਕਸਾਨ ਕਰਨਗੇ, ਤੇ ਗਰੀਬਾਂ ਦੇ ਗਲ ਪੈਂਦੇ ਨੇ। ਆਹ ਬਦਲਾਅ ਏ, ਇਸ ਬਦਲਾਅ ਨੂੰ ਲੋਕ ਰੋਂਦੇ ਸੀ। ਹੁਣ ਇਹੋ ਕਰਤੂਤ ਹੀ ਉਹ ਸੋਨੂ ਸੀਤੋ ਵਾਲੀਆਂ ਨੂੰ ਲਈ ਪਈ। ਮੈਂ ਕੱਲ ਉਹਦੀ ਇੱਕ ਵੀਡੀਓ ਵੇਖਦਾ ਪਿਆ ਸੀ, ਮੈਂ ਉਦੋਂ ਆਖਿਆ ਸੀ, ਮੈਂ ਕਿਹਾ ਇਹਨੂੰ ਵੀ ਲੋਕਾਂ ਨੇ ਵਰਤ ਵੁਰਤ ਕੇ ਵਿਚਾਰੇ ਨੂੰ, ਭਲੇ ਮਾਨਸ ਨੂੰ, ਇਹਨੂੰ ਕੀ ਦੇਣਾ ਇਹਨਾਂ ਨੇ। ਇਹ ਸਾਰੇ ਜੁੜੇ ਨੇ ਉਹੋ ਜਿਹੀ ਮਲੰਗ ਇਕੱਠੇ ਕੀਤੇ ਤੇ ਉਹਦੇ ਗਰੀਬ ਦੇ ਉਹਨੂੰ ਵਰਤ ਕੇ ਤੇ ਉਹਦਾ ਘਰ ਜਿਹਾ ਵਿਚਾਰਾ ਦਾ ਹੁਣੀ ਇੱਕ ਅੱਧਾ ਦੋ ਕੋਠਾ ਜਿਹਾ ਪਵਾ ਕੇ ਤੇ ਉਹ ਵਿਚਾਰਾ ਵਿਖਾਉਂਦਾ ਪਿਆ ਸੀ ਵੀ ਮੇਰੇ ਬਾਥਰੂਮ ਤੇ ਲੈਟਰਨ ਜਿਹੜਾ ਬਣਾਉਣੇ ਸੀ ਸਾਰੇ ਤੇ ਵਿੱਚੇ ਛੱਡ ਕੇ ਤੁਰ ਗਏ ਨੇ, ਨਾ ਹੀ ਆਂਦਾ ਮੈਨੂੰ ਕੋਈ ਪੈਸੇ ਦੇ ਕੇ ਗਏ ਨੇ, ਨਾ ਹੀ ਕੋਈ ਧੇਲਾ ਦੇ ਕੇ ਗਏ ਨੇ। ਉਹਨਾਂ ਵਿਚਾਰਿਆਂ ਨੂੰ ਤਾਂ ਸੌ ਰੁਪਈਆ ਨਹੀਂ ਗਿਣਨਾ ਆਉਂਦਾ ਵੀ ਸੌ ਰੁਪਈਆ ਕਿਵੇਂ ਗਿਣੀਦਾ। ਤੇ ਜਿਹਨੂੰ ਵੱਡੇ ਵੱਡੇ ਕਲਾਕਾਰ ਵੀ ਸਟੇਜਾਂ ਤੋਂ ਸੋਨੂ ਸੀਤੋ ਵਾਲੀਏ ਨੂੰ ਆ ਪਿੱਛੇ ਪੰਜ ਚਾਰ ਮਹੀਨੇ ਦਾ ਬੜੀ ਸੋਨੂ ਸੀਤੋ ਵਾਲੀਏ ਦੀ ਚੜ੍ਹਾਈ ਰਹੀ ਏ ਕਿ ਉਹਨੂੰ ਬੜਾ ਵਰਤਿਆ ਨੇ, ਤੇ ਹੋਣੀ ਹੋਈ ਉਹਦੇ ਨਾਲ ਵੀ ਉਹੀ ਏ, ਅਜੇ ਗਾਂਹ ਉਹਦੇ ਨਾਲ ਇਦੋਂ ਵੀ ਮਾੜੀ ਹੋਣੀ, ਕਿਉਂਕਿ ਇਹ ਜਿਹੜਾ ਆ ਜਿਹੜਾ ਹੁਣ ਕਟੀਚਾ ਇਹ ਤਾਂ ਜ਼ਬਾਨ ਨਹੀਂ ਮਾੜੀ ਬੋਲਦਾ, ਉਹ ਤਾਂ ਗਾਲਾਂ ਬੜੀਆਂ ਕੱਢਦਾ। ਉਹ ਤਾਂ ਜਿੱਧਰ ਕਿਸੇ ਦੇ ਹੱਥੀ ਆ ਗਿਆ ਤਾਂ ਉਹਨੂੰ ਉਹ ਬੜਾ ਕਟੀਚੇਗਾ ਉਹ, ਕਿਉਂਕਿ ਉਹਨੂੰ ਉਂਗਲਾਂ ਦੇ ਦੇ ਕੇ ਉਂਗਲਾਂ ਦੇ ਦੇ ਕੇ ਉਹਨਾਂ ਬੰਦਿਆਂ ਨੇ ਆਦਤਾਂ ਸਿਖਾਤੀਆਂ। ਆਹ ਸਾਡੇ ਪੰਜਾਬ ਦੇ ਹਾਲਾਤ ਨੇ, ਆਹ ਸਾਡੇ ਪੰਜਾਬ ਦੇ ਕਾਨੂੰਨ ਨੇ।
ਗਰੀਬ ਬੰਦਿਆਂ ਦੇ, ਗਰੀਬਾਂ ਬੰਦਿਆਂ ਦੇ ਐਨ ਐਸ ਏ, ਭਲੇ ਮਾਨਸ ਬੰਦਿਆਂ ਦੇ ਐਨ ਐਸ ਏ, ਕੋਈ ਮਾੜਾ ਕੰਮ ਨਹੀਂ, ਕੋਈ ਮਾੜਾ ਕਰਮ ਨਹੀਂ ਕੀਤਾ, ਕੋਈ ਕੁਛ ਨਹੀਂ, ਤੇ ਐਨ ਐਸ ਏ ਲਾ ਦਿੱਤੀ, ਹੋਰ ਵਧਾਤੀ ਉਹਦੇ ਤੇ। ਲੈ ਲਓ ਪੰਜਾਬ ਚੋਂ ਟਿੰਡੀਆਂ। ਅਸੀਂ ਤਾਂ ਕਈ ਵਾਰ ਤਾਂ ਸੋਚਦਾ ਰਹਿੰਦਾ ਵੀ ਯਾਰ ਪਤਾ ਨਹੀਂ ਚੱਕਰ ਕੀ ਚੱਲਿਆ ਖੜਾ। ਇੱਕ ਬੰਦਾ ਕ੍ਰਿਮੀਨਲ ਹੋਵੇ, ਉਹ ਗਲਤ ਕੰਮ ਕਰਦਾ, ਉਹਦੇ ਤੇ ਉਹਨੇ ਬੜੇ ਪਾਪ ਕੀਤੇ ਨੇ ਜਾਂ ਬੜੇ ਜ਼ੁਲਮ ਕੀਤੇ ਨੇ, ਤੇ ਆਪਾਂ ਮੰਨ ਲਈਏ ਵੀ ਯਾਰ ਇਹਨੇ ਜ਼ੁਲਮ ਕੀਤੇ ਨੇ, ਤੇ ਯਾਰ ਉਹ ਇੱਕ ਬੰਦੇ ਨੇ ਕੋਈ ਗੱਲ ਨਹੀਂ ਬਾਤ ਨਹੀਂ, ਸਿੱਖੀ ਦਾ ਪ੍ਰਚਾਰ ਕੀਤਾ, ਸਿੱਖੀ ਦਾ ਇਤਿਹਾਸ ਹੈ, ਤੇ ਉਹਨੇ ਇਹੋ ਹੀ ਆਖਿਆ ਵੀ ਅੰਮ੍ਰਿਤ ਛਕੋ, ਚਿੱਟਾ ਛੱਡੋ, ਅਸੀਂ ਛੱਡ ਗਏ। ਆਹ ਹੀ ਗੱਲ ਕਰਦਾ ਸੀ, ਹੋਰ ਤੇ ਗੱਲ ਕੋਈ ਨਹੀਂ ਸੀ ਕਰਦਾ ਪ੍ਰਧਾਨ ਮੰਤਰੀ ਬਾਜੇਗਾ। ਤੇ ਲਾ ਕੇ ਉਹਨੇ ਵਧਾ ਕੇ ਤੇ ਉਹ ਗਰੀਬ ਉਹ ਬਹਾਇਆ ਅੰਦਰ। ਤੇ ਉਹੋ ਹੀ ਇਹ ਆ ਆ ਕਹਿੰਦੇ ਕੇਸ ਬੜੇ ਸੀ, ਇਹਦੇ ਕੇਸ ਸੀ, ਇਹ ਕੀ ਕੋਈ ਫੀਮ ਵੇਚਦਾ ਸੀ, ਕੀ ਕੋਈ ਸਾਲਟਾਂ ਚੱਕੀ ਫਿਰਦਾ ਸੀ ਜਿਹੜਾ ਧਮਕ ਬੇਸ ਵਾਲਾ। ਇਸੇ ਕਰਕੇ ਲੋਕ ਆਪਦੇ ਜਵਾਕ ਮਾਰੀ ਦੇ ਬਾਹਰ ਕੱਢੀ ਜਾਂਦੇ ਨੇ। ਜਦੋਂ ਇਹਦੀਆਂ ਵੀਡੀਓ ਬਾਹਰ ਜਾਂਦੀਆਂ, ਜਿਹੜੇ ਪੰਜਾਬ ਗਏ ਉਧਰ ਗਏ ਨੇ, ਉਧਰ ਮੂੰਹ ਨਹੀਂ ਕਰਦੇ, ਕਿਉਂਕਿ ਉੱਥੇ ਕਾਨੂੰਨ ਅਜੇ ਹੈਗਾ ਹੈ। ਪਿੰਡ ਪੰਜਾਬ ਦੇ ਵਿੱਚ ਤਾਂ ਜਿਹੜੀ ਸਰਕਾਰ ਆ ਗਈ ਨਾ, ਕਾਨੂੰਨ ਦੇ ਨਾਂ ਦੀ ਕੋਈ ਚੀਜ਼ ਹੀ ਕੋਈ ਨਹੀਂ ਰਹਿ ਗਈ ਪੰਜਾਬ ਦੇ ਵਿੱਚ। ਇੱਕ ਪਰਸੈਂਟ ਵੀ ਕੋਈ ਕਾਨੂੰਨ, ਸ਼ਰੇਆਮ ਚੋਰ, ਸ਼ਰੇਆਮ ਚੋਰ ਫਿਰਦੇ ਨੇ, ਸ਼ਰੇਆਮ। ਆ ਦੂਜੇ ਫਿਰੋਜ਼ਪੁਰ ਤੋਂ ਲੈ ਕੇ ਤੇ ਅਸੀਂ ਆ ਦੂਜੇ ਡੋਡਾ ਤੱਕ ਸ਼ਰੇਆਮ ਸ਼ਰੇਆਮ ਚੋਰ ਤੁਰੇ ਫਿਰਦੇ, ਦਿਨੇ ਤੁਰੇ ਫਿਰਦੇ ਨੇ, ਰਾਤ ਨੂੰ ਕੋਈ ਦਿਨ ਨਹੀਂ ਖਾਲੀ ਜਾਂਦਾ ਜਿੱਦਣ ਚੋਰੀ ਇੱਥੇ ਨਾ ਆਂਦੀ ਹੋਵੇ, ਤੇ ਕੋਈ ਪੁਲਿਸ ਵਾਲਾ ਉੱਥੇ ਮੂੰਹ ਨਹੀਂ ਕਰਦਾ ਉੱਧਰ। ਕਿਉਂ ਨਹੀਂ ਕਰਦਾ? ਕਿ ਸਭ ਇਹਨਾਂ ਨੂੰ ਪਤਾ ਹੈ, ਸਾਰਾ ਇਹਨਾਂ ਨੂੰ ਰਲੀ ਮਿਲੀ ਸਰਕਾਰ ਆ, ਕਿਉਂਕਿ ਉਹਨਾਂ ਨੂੰ ਪਤਾ ਮੁੱਖ ਮੰਤਰੀ ਜਿਹੜਾ ਕੈਪਟਨ ਨੂੰ ਆਂਹਦਾ ਸੀ ਵੀ ਇਹਨੇ ਛੱਡ ਛੱਡਿਆ ਪੰਜਾਬ ਵਾਰਾ, ਤੇ ਬੰਦਾ ਪੁੱਛੇ ਵੀ ਤੂੰ ਕਿਹੜਾ ਪਤੰਦਰਾ ਸੰਭਾਲ ਕੇ ਬੈਠਾ ਹੈ। ਆ ਪਹਿਲੋਂ ਆਹ ਜਿਹੜੀ ਵੀਡੀਓ ਇਹ ਵੇਖ, ਇਹ ਵੀਡੀਓ ਵੇਖ ਕੇ ਤੇ ਕਾਰਵਾਈ ਕਰਾ ਕੇ ਤੇ ਉਹਨਾਂ ਨੂੰ ਮਾਲ ਨੂੰ ਪੱਟੇ ਪਵਾ, ਸਾਰੀ ਜ਼ਿੰਦਗੀ ਬਹਾਲ ਨਾ ਹੋਣ ਤੇ ਅਕਲ ਆ ਜੇ ਟਿਕਾਣੇ ਦੇ ਗਾਂਹ ਹੋਰ ਵੀ ਜਿਹੜਾ ਕੋਈ ਕਿਸੇ ਦੇ ਗਲ ਪੈਣ ਲੱਗਾ ਸੋਚੇਗਾ। ਆਹ ਨੇ ਪੰਜਾਬ ਦੇ ਹਾਲਾਤ, ਆਹ ਇਤਿਹਾਸ। ਜੇ ਕੋਈ ਡੁੱਬਦਾ ਹੈ, ਕੋਈ ਮਰਦਾ ਹੈ, ਕੋਈ ਪਾਣੀ ਆ ਜਾਂਦਾ ਹੈ, ਤੇ ਉੱਥੇ ਸਭ ਤੋਂ ਜਾ ਕੇ ਸਿੱਖ ਬਹਾਦਰ ਹੈ ਜੀ, ਸਿੱਖ ਕੌਮ ਬਹਾਦਰ ਹੈ ਜੀ। ਪਰ ਜਿਨ੍ਹਾਂ ਨੂੰ ਪਤਾ ਹੈ ਇਹ ਦਸਤਾਰ ਤੇ ਇਹ ਜਿਹੜੇ ਕੇਸ ਨੇ, ਇਹ ਗੱਲਾਂ ਬਾਤਾਂ ਨਾਲ ਨਹੀਂ ਮਿਲੇ। ਇਹ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਉਹਨੇ ਸਾਰਾ ਆਪਦਾ ਘਰ ਬਾਰ ਉਜਾੜਿਆ। ਪੰਦਰਾਂ ਮਿੰਟਾਂ ਦੇ ਵਿੱਚ ਸਾਰੇ ਜੀ ਖੇਰੂ ਖੇਰੂ ਹੋ ਗਏ ਸੀ। ਕੋਈ ਨੀਹਾਂ 'ਚ ਚਿਣੇ ਗਏ, ਕੋਈ ਠੰਡੇ ਬੁਰਜ 'ਚ ਬੈਠੇ ਰਹੇ, ਕੋਈ ਜੰਗਲਾਂ 'ਚ ਸੁੱਤੇ ਰਹੇ, ਕੋਈ ਪੱਤੇ ਖਾ ਕੇ ਗੁਜ਼ਾਰਾ ਕੀਤਾ। ਇਹ ਦਸਤਾਰ ਤੇ ਕੇਸ ਉਹਨੂੰ ਉਹਨਾਂ ਦੀ ਦੇਣ ਏ। ਤੇ ਆ ਜਿਹੜੇ ਦੋ ਦੋ ਪੈਸਿਆਂ ਦੇ ਬੰਦੇ ਨੇ ਤੇ ਕੇਸਾਂ ਨੂੰ ਹੱਥ ਪਾ ਕੇ ਤੇ ਖਿੱਚੀ ਫਿਰਨ ਬੰਦੇ ਤੋਂ, ਤੇ ਇਦੂ ਤੇ ਤਾਂ ਫਿਰ ਵੱਡਾ ਕੋਈ ਹਾਲਾਤ ਹੀ ਹੋਰ ਕੋਈ ਨਹੀਂ ਹੈਗੇ। ਇਦੂ ਤੇ ਫਿਰ ਹੁਣ ਦੋ ਹੀ ਗੱਲਾਂ ਰਹਿ ਗਈਆਂ ਨੇ, ਜਾਂ ਅੰਨੇ ਜਾਂ ਬੰਨੇ, ਹੋਰ ਕੀ ਰਹਿ ਗਈਆਂ ਨੇ।
ਤੇ ਬਾਕੀ ਅਸੀਂ ਤਾਂ ਵੇਖ ਵੇਖ ਕੇ ਹੈਰਾਨ ਆ, ਆ ਜਿਹੜੇ ਸੱਜਣ ਇਹਨਾਂ ਨੂੰ ਵਰਤਦੇ ਨੇ, ਜਿਹੜੇ ਇਹਨਾਂ ਗਰੀਬਾਂ ਨੂੰ ਵਰਤ ਕੇ ਇਹਨਾਂ ਦੇ ਪੈਸੇ ਖਾ ਗਏ ਨੇ, ਕਿੱਥੇ ਭਲਾ ਹੋਵੇਗਾ ਤੁਹਾਡਾ? ਜਿਹੜੇ ਕੋਈ ਵੱਡੇ, ਜਿਹੜੇ ਕੋਈ ਮਰ ਗਏ ਨੇ, ਉਹਨਾਂ ਨੂੰ ਪੁੱਛੋ ਕੋਈ ਦੋ ਦੋ ਟੈਂਚੀ ਲੈ ਗਏ ਜੇ ਨਾਲ? ਕੋਈ ਲੈ ਗਏ ਜੇ? ਕੁਛ ਨਹੀਂ ਜਾਣਾ, ਖਾਲੀ ਹੱਥ ਹੈ, ਖਾਲੀ ਹੱਥ ਜਾਣਾ। ਮੈਂ ਤਾਂ ਅੱਗੇ ਕਈ ਵਾਰ ਬੋਲਿਆ ਵੀ ਜਿਹੜੀ ਜਿਹੜਾ ਨੱਕ ਦਾ ਕੋਕਾ ਹੈ ਵੀ ਜਨਾਨੀਆਂ ਦਾ ਨਹੀਂ ਰਹਿ ਜਾਣਾ। ਬੰਦੇ ਦੇ ਹੱਥ 'ਚ ਕੋਈ ਚਾਂਦੀ ਦੀ, ਕੋਈ ਪਿੱਤਲ ਦੀ ਕੋਈ ਮੁੰਦਰੀ, ਉਹ ਵੀ ਲਾਹ ਲੈਣੀ ਅਗਲਿਆਂ ਨੇ। ਖੱਫਣ ਵੀ ਜਿਹੜਾ ਨਾ ਉਹ ਵੀ ਪਾੜ ਕੇ ਪਾ ਦੇਣਾ ਉੱਤੇ। ਇਹ ਪੈਸਾ ਨਾਲ ਕੁਛ ਨਹੀਂ ਜਾਣਾ, ਇਹ ਕੋਠੀਆਂ ਮਹਿਲ ਮਨਾਰੇ ਕੱਖ ਨਹੀਂ ਜਾਣਾ। ਜਾਣੀ ਇਮਾਨਦਾਰੀ, ਜਾਣੀ ਗੁਰੂ ਰਾਮਦਾਸ ਦੀ ਬਾਣੀ। ਚੰਗੇ ਤੇ ਮਾੜੇ ਕਰਮ ਉੱਥੇ ਜਾ ਕੇ ਨਿਬੇੜਾ ਹੋਣਾ। ਇੱਥੇ ਜੇ ਮੈਂ ਕਹਿੰਦਾ ਮੈਨੂੰ ਸਟਾਰ ਲੱਗੇ ਨੇ, ਮੈਂ ਫਲਾਨਾ ਮੈਂ ਫਲਾਨਾ, ਨਹੀਂ, ਪੰਜੇ ਉਂਗਲੇ ਇੱਕੋ ਜਿਹੀਆਂ ਨਹੀਂ। ਮੈਂ ਉਹ ਵੀ ਮੁਲਾਜ਼ਮ ਵਿਖਾ ਦੇਣਾ ਜਿਹੜੇ ਅੱਜ ਕਈ ਧੀਆਂ ਦੇ ਵਿਆਹ ਪਏ ਕਰਦੇ ਨੇ, ਉਹ ਧੀਆਂ ਦੇ ਜਿਹੜੇ ਜਿਹੜੀਆਂ ਧੀਆਂ ਦੇ ਕੋਈ ਬਾਂਹ ਫੜਨ ਵਾਲਾ ਕੋਈ ਨਹੀਂ ਗਾ, ਤੇ ਉਹਨਾਂ ਦੀ ਉਹ ਮੁਲਾਜ਼ਮ ਜਾ ਕੇ ਪੁਲਿਸ ਮੁਲਾਜ਼ਮ ਬਾਂਹ ਫੜਦੇ ਨੇ, ਉਹਨਾਂ ਧੀਆਂ ਦਾ ਉਹ ਵਿਆਹ ਕਰਦੇ ਪਏ ਨੇ, ਉਹ ਵੀ ਮੁਲਾਜ਼ਮ ਹੀ ਨੇ। ਪਰ ਵਿੱਚ ਭੇਡਾਂ ਹੁੰਦੀਆਂ ਨੇ, ਇੱਕ ਲਿਬੜੀ ਹੁੰਦੀ ਉਹ ਸਾਰਿਆਂ ਨੂੰ ਲਪੇਟ ਦਿੰਦੀ। ਪਰ ਜਿਹੜੇ ਲੋਕਾਂ ਨੇ ਇਹਨਾਂ ਨੂੰ ਵਰਤਿਆ, ਸੋਨੀ ਮਾਨ ਨੇ ਇਹਨੂੰ ਵਰਤਿਆ, ਪਰ ਇੱਕ ਵੀ ਬਿਆਨ ਨਹੀਂ ਹੁੰਦਾ ਆਇਆ। ਤੇਰੇ ਕੋਲ ਰਿਹਾ, ਤੂੰ ਇਹਦੇ ਸਿਰ ਤੋਂ ਨੋਟਾਂ ਦੀ ਕਮਾਈ ਖਾਧੀ, ਨੋਟਾਂ ਦੀ। ਤੁਹਾਡੇ ਕੋਲ ਜੋ ਉੱਥੇ ਰਿਹਾ ਤੇ ਤੁਸੀਂ ਇਹਦੇ ਤੋਂ ਕੰਮ ਲੈਂਦੇ ਰਹੇ ਜੇ, ਇਹਨੂੰ ਫ੍ਰੀ ਕੁਛ ਨਹੀਂ ਤੁਹਾਨੂੰ ਲਿਆ। ਇਹਨੂੰ ਲੋਕ ਪਸੰਦ ਕਰਦੇ, ਲੋਕ ਇਹਨੂੰ ਚਾਹੁੰਦੇ ਸੀ। ਪਰ ਕਰ ਭਲਾ ਉਹ ਭਲਾ, ਅੰਤ ਭਲੇ ਦਾ ਭਲਾ, ਮਹਾਰਾਜ ਦੀ ਬਾਣੀ ਆਂਦੀ, ਕਿਸੇ ਦਾ ਭਲਾ ਕਰੋਗੇ ਤੁਹਾਡਾ ਭਲਾ ਹੋਵੇਗਾ। ਪਰ ਉਹ ਦਿਨ ਦੂਰ ਨਹੀਂ ਜਿੱਦਣ ਗੁਰੂ ਰਾਮਦਾਸ ਨੇ ਤੁਹਾਨੂੰ ਝਟਕੇ ਮਾਰੇ ਤੇ ਲੱਭਣਾ ਕੱਖ ਨਹੀਂ।